ਪਰਿਵਾਰ ਹੈ ਜਿੱਥੇ ਧੀ ਆਉਂਦੀ ਹੈ ਜੀ। ਕਿਸੇ ਦੇ ਘਰ 'ਚ ਧੀ ਦਾ ਜਨਮ ਲੈਣਾ ਨਾ, ਇਹ ਗੌਡ ਗਿਫਟ ਆ, ਰੱਬ ਦੀ ਰਹਿਮਤ ਕਹਿ ਲਓ। ਪਤਾ ਕਿੱਦਾਂ? ਜਦੋਂ ਧੀ ਆਉਂਦੀ ਨਾ ਘਰ ਦੇ ਵਿੱਚ, ਬੰਦੇ ਦਾ ਰਹਿਣ ਸਹਿਣ ਹੀ ਬਦਲ ਜਾਂਦਾ ਹੈ। ਰਹਿਣ ਸਹਿਣ, ਤੁਸੀਂ ਘਰ 'ਚ ਕਿੱਦਾਂ ਦੇ ਕੱਪੜੇ ਪਾਉਂਦੇ ਹੋ ਪਹਿਲਾਂ, ਪਰ ਜਦੋਂ ਧੀ ਦਾ ਜਨਮ ਹੁੰਦਾ ਨਾ, ਧੀ ਵੱਡੀ ਹੁੰਦੀ ਹੈ ਤੇ ਫਿਰ ਬੰਦਾ ਉਹਦੇ ਕੱਪੜਿਆਂ ਦਾ ਸਟਾਈਲ ਵੀ ਬਦਲ ਜਾਂਦਾ, ਵੀ ਘਰ 'ਚ ਬੋਲਣ ਲੱਗਿਆਂ 100 ਵਾਰ ਸੋਚਦਾ ਵੀ ਮੇਰੀ ਘਰ 'ਚ ਧੀ ਜਵਾਨ ਹੋ ਰਹੀ ਹੁਣ। ਮੈਂ ਜਦੋਂ ਬਾਹਰ ਵੱਲ ਵੇਖਾਂਗਾ, ਘਰ ਧੀ ਵੀ ਸੁੱਖ ਨਾਲ ਹੁਣ ਕਾਲਜ ਜਾਣ ਲੱਗ ਪਈ ਆ, ਸਕੂਲੇ ਜਾਣ ਲੱਗ ਪਈ ਆ, ਵੱਡੀ ਹੋ ਗਈ ਆ। ਮੈਂ ਧੀ ਆਪਣੇ ਘਰੋਂ ਤੋਰਨੀ ਆ। ਫਿਰ ਦਿਮਾਗ 'ਚ ਇਹ ਵੀ ਆਉਂਦਾ ਵੀ ਮੈਂ ਘਰੋਂ ਧੀ ਤੋਰ ਰਿਹਾ ਵਾਂ, ਮੈਂ ਇੱਕ ਧੀ ਲੈ ਕੇ ਵੀ ਆਉਣੀ ਆ ਆਪਣੇ ਘਰ ਦੇ ਵਿੱਚ। ਜੇ ਅਸੀਂ ਇਹਦੇ ਨਾਲ ਇਦਾਂ ਕਰਾਂਗੇ, ਕੋਈ ਸਾਡੀ ਧੀ ਨਾਲ ਵੀ ਇਦਾਂ ਕਰ ਸਕਦਾ। ਤੇ ਜੇ ਘਰ 'ਚ ਧੀ ਨਾ ਹੋਏਗੀ ਤੇ ਫਿਰ ਬੰਦਾ ਕਈ ਵਾਰੀ ਇਹ ਚੀਜ਼, ਮੈਂ ਨਹੀਂ ਆਂਹਦਾ ਸਾਰੇ ਇੱਕੋ ਜਿਹੇ ਨੇ, ਪਰ ਵਾਸਤਵ 'ਚ ਕਈ ਵਾਰੀ ਬੰਦਾ ਸੋਚਦਾ, ਕਈ ਤੇ ਇਦਾਂ ਕਹਿੰਦੇ, "ਭੈਣਾ ਸੁੱਖ ਨਾਲ ਦੋ ਨਿਆਣੇ ਆ, ਸਾਡੇ ਘਰ ਤੇ ਆਉਣਾ ਹੀ ਆ, ਸਾਡੇ ਘਰੋਂ ਕਿਹੜਾ ਕੋਈ ਜਾਣਾ ਵਾ।" ਉਹਨਾਂ ਦਿਮਾਗ 'ਚ ਗੱਲਾਂ ਬਹਿ ਜਾਂਦੀਆਂ ਵੀ ਅਸੀਂ ਕਿਹੜਾ ਕੋਈ ਕਿਸੇ ਨੂੰ ਦੇਣਾ ਵਾ। ਆਹ 20 ਕਿੱਲੇ ਜ਼ਮੀਨ ਆ, ਸਾਡੇ ਘਰ ਤੇ ਸੁੱਖ ਨਾਲ ਆਉਣਾ ਹੀ ਆਉਣਾ ਵਾ, ਜਾਣਾ ਸਾਡੇ ਘਰੋਂ ਕੁਝ ਨਹੀਂ ਆ। ਉਹਨਾਂ ਨੂੰ ਇਹ ਲੱਗਦਾ ਕਿ ਦੂਜੀ ਭੈਣ ਦੇ ਘਰ ਦੋ ਧੀਆਂ ਨੇ, ਸਾਡੇ ਘਰ ਦੋ ਜਵਾਨ ਲੜਕੇ ਨੇ, ਸਾਡੇ ਘਰ ਤੇ ਦਾਜ ਆਉਣਾ ਹੀ ਆਉਣਾ ਵਾ, ਤੁਹਾਨੂੰ ਤੇ ਦੇਣਾ ਪੈਣਾ ਵਾ। ਇਹ ਦਿਮਾਗ 'ਚ ਗੱਲਾਂ ਇਦਾਂ ਦੀਆਂ ਬਹਿ ਜਾਂਦੀਆਂ, ਭਾਵੇਂ ਕਿ ਗੱਲਾਂ ਕੋਈ ਏਡੀਆਂ ਵਧੀਆ ਨਹੀਂ। ਆਪਣੇ ਪੁੱਤਾਂ ਧੀਆਂ ਨੂੰ ਇੰਨੇ ਸੋਹਣੇ ਸੰਸਕਾਰ ਦੇ ਕੇ ਪਾਲੋ ਕਿ ਕੋਈ ਕਿਸੇ ਦੀ ਜ਼ਮੀਨ ਜਾਇਦਾਦ ਵੱਲ ਅੱਖ ਭਰ ਕੇ ਵੇਖੇ ਨਾ, ਜਿਹਨੇ ਧੀ ਦੇਤੀ ਉਹਨੇ ਪਿੱਛੇ ਰੱਖੇ।